ਗੁੱਡ ਮਾਰਨਿੰਗ ਸਾਰਿਆਂ ਨੂੰ, ਗੁੱਡ ਮਾਰਨਿੰਗ। ਸਵੇਰ ਦੀ ਸ਼ੁਰੂਆਤ ਪੰਛੀਆਂ ਦੇ ਦਾਣੇ ਨਾਲ। ਪੰਛੀਆਂ ਨੂੰ ਪਾਉਂਦੇ ਦਾਣਾ ਸਵੇਰੇ ਸਵੇਰੇ। ਮੌਸਮ ਦੇਖ ਸਕਦੇ ਹੋ, ਮੌਸਮ ਦੇਖੋ ਸਾਫ, ਧੁੰਦ ਨਹੀਂ ਹੈਗੀ, ਸਾਫ ਹੈ। ਤਿਆਰ ਸ਼ਿਆਰ ਹੋ ਗਏ, ਹੁਣ ਰੋਟੀ ਖਾ ਕੇ ਹਟਿਆ। ਪੰਛੀਆਂ ਨੂੰ ਵੀ ਪਾਉਂਦੇ ਰੋਟੀ। ਪਹਿਲਾਂ ਦਾਣਾ ਪਾਇਆ ਸੀ, ਹੁਣ ਰੋਟੀ ਖਾਈ, ਫਿਰ ਰੋਟੀ ਪਾਉਂਦੇ ਪੰਛੀਆਂ ਨੂੰ। ਦੇਖੋ, ਰੋਟੀ ਦੇ ਬਰੀਕ ਬਰੀਕ ਟੁਕੜੇ ਕਰ ਲਏ। ਚਲੋ ਪਾ ਪਾਉਂਦੇ ਰੋਟੀ, ਰੋਟੀ ਪਾਉਂਦੇ ਪੰਛੀਆਂ ਨੂੰ, ਨਾਲੇ ਤੁਹਾਨੂੰ ਦਿਖਾਉਂਦੇ ਦਾਣਾ ਫਟਾਫਟ ਖਾ ਜਾਂਦੇ ਪੰਛੀ। ਖਾ ਦੇ ਤੁਸੀਂ ਦੇਖ, ਭਰਿਆ ਤਾਂ ਖਾਲੀ ਕਰਤੇ ਪੰਛੀਆਂ ਨੇ। ਥੋੜ੍ਹਾ ਬਹੁਤਾ ਹੋਰ ਪਾ ਦੇਣ, ਥੋੜ੍ਹਾ ਥੋੜ੍ਹਾ ਦਾਣਾ। ਮੁੰਡੇ ਨੂੰ ਸਕੂਲ ਛੱਡ ਕੇ ਗੁਰਦੁਆਰਾ ਸਾਹਿਬ ਆਏ ਮੱਥਾ ਟੇਕਣ ਜੀ। ਡਿਕੈਥਲੋਨ ਆਇਆ ਜੀ, ਡਿਕੈਥਲੋਨ ਆਇਆ ਉਰੇ ਸ਼ਾਪਿੰਗ ਕਰਨ।
ਡੀਕੈਥਲੋਨ ਦੀ shoping ਕਰਕੇ ਹੁਣ ਮੈਕਡੀ ਦੇਖੇ ਤੇ ਖਾਂਦੇ ਪੀਂਦੇ। ਜੀਰਕਪੁਰ ਤੋਂ ਡੀਕੈਥਲੋਨ ਤੋਂ ਸਿੱਧਾ ਹੁਣ ਸੱਤ ਫੇਸ ਆ ਗਿਆ ਮੋਹਾਲੀ। ਉਰੇ ਦੇਖਦੇ ਹਾਂ ਕੁਛ ਘੁੰਮਦੇ ਫਿਰਦੇ ਹਾਂ, ਕਿਆ ਪਸੰਦ ਆਉਂਦਾ ਉਰੇ ਦੇਖਦੇ ਹਾਂ। ਆਹ ਤਾਂ ਜਿੱਦਾਂ ਬਾਈ ਦੀ ਰੇਹੜੀ ਮਾਰਕੀਟ ਹੁੰਦੀ ਆ, ਉਸ ਤਰ੍ਹਾਂ ਦਾ ਬਣ ਗਿਆ ਉਰੇ ਵੀ ਸੱਤ ਫੇਸ। shoping ਕਰ ਲਿਆਂਦੀ ਜੀ। ਇਹ ਅਲੱਗ ਅਲੱਗ ਜਗ੍ਹਾ 'ਤੇ ਡੀਕੈਥਲੋਨ, ਬਾਈ, ਮੋਹਾਲੀ, ਅਲੱਗ ਅਲੱਗ ਜਗ੍ਹਾ 'ਤੇ। ਅਤੇ ਆਹ ਮੈਂ ਸ਼ੂਜ਼ ਲੈ ਕੇ ਆਇਆ ਜਿਹੜੇ ਉਹ ਬਾਕੀ ਉਹ ਪਏ ਸ਼ੂਜ਼। ਉਹ ਆ ਅੱਜ ਦਾ ਦਿਨ ਆਹੀ ਸ਼ਡਿਊਲ ਸੀ ਸਾਰਾ ਜੀ, shoping ਕਰਨੇ ਦਾ ਸੀ ਅੱਜ ਦਿਨ ਪੂਰਾ ਜੀ। ਆਈ ਵੀਡੀਓ ਘੱਟ ਬਣਾ ਸਕਿਆ ਮੈਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।